ਮੇਰੇ ਬੱਚੇ ਰੋ ਕੇ ਗਏ ਨੇ ਇੱਥੇ, ਮੈਂ ਕਿੱਥੇ ਜਾਵਾਂ?
ਸੰਗਤ ਜੀ, ਆ ਲਓ।
granthi singh, ਜਿਸ ਨੂੰ ਆਪਾਂ ਬਾਬਾ ਬੁੱਢਾ ਜੀ ਦੇ ਵਾਰਿਸ ਕਹਿੰਦੇ ਹਾਂ, ਜੋ ਕਿ ਗੁਰੂ ਘਰ ਦੇ ਵਜ਼ੀਰ ਹੁੰਦੇ ਨੇ ਤੇ ਗੁਰੂ ਦੀ ਬਾਣੀ ਨੂੰ ਜੋ ਕਿ ਆਪਣੇ ਤੱਕ ਪਹੁੰਚਾਉਣ ਦਾ ਕੰਮ ਕਰਦੇ ਨੇ granthi singh. ਪਰ ਅੱਜ granthi singh ਦੇ ਨਾਲ ਕਿੰਨਾ ਜ਼ਿਆਦਾ ਧੱਕਾ ਹੋ ਰਿਹਾ ਹੈ, ਇਹ ਤਾਂ ਤੁਸੀਂ ਸੁਣ ਕੇ ਹੈਰਾਨ ਹੀ ਰਹਿ ਜਾਓਗੇ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਉਸ ਵੀਡੀਓ ਦੇ ਵਿੱਚ granthi singh ਨੇ ਆਪਣੇ ਕਕਾਰ ਉਤਾਰ ਦਿੱਤੇ ਅਤੇ ਕਕਾਰ ਉਤਾਰ ਕੇ ਉੱਚੀ ਉੱਚੀ ਭੁੱਬਾਂ ਮਾਰ ਕੇ ਪੂਰੀ ਸਿੱਖ ਸੰਗਤ ਤੋਂ ਮਾਫੀ ਮੰਗੀ ਹੈ ਅਤੇ ਇਹ ਕਿਹਾ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਕਿ ਕਿਵੇਂ ਇੱਕ granthi singh ਦੇ ਨਾਲ ਇੰਨਾ ਜ਼ਿਆਦਾ ਧੱਕਾ, ਉਹ ਵੀ ਗੁਰੂ ਘਰਾਂ ਦੇ ਪ੍ਰਧਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਜੀ ਹਾਂ, ਤੁਸੀਂ ਪੂਰੀ ਵੀਡੀਓ ਦੇਖੋ ਅਤੇ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।
ਮੇਰੇ ਬੱਚੇ ਰੋ ਕੇ ਗਏ ਨੇ ਇੱਥੇ, ਮੈਂ ਕਿੱਥੇ ਜਾਵਾਂ?
ਸੰਗਤ ਜੀ, ਆ ਲਓ। ਸੰਗਤ ਜੀ, ਆ ਮੇਰਾ ਹਾਰਮੋਨੀਅਮ ਹੈ, ਇਹ ਹਾਰਮੋਨੀਅਮ ਮੇਰਾ ਵਿਕਾਊ ਹੈ।
ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਮਜਬੂਰੀ ਹੋ ਗਈ ਹੈ ਅੱਜ ਮੇਰੀ। ਸੰਗਤ ਨੂੰ ਬੇਨਤੀ ਹੈ ਕਿ ਮੇਰੀ ਮਦਦ ਜ਼ਰੂਰ ਕੀਤੀ ਜਾਵੇ। ਮੈਂ ਮੈਂ ਰੋਣਾ ਨਹੀਂ ਸੀ ਚਾਹੁੰਦਾ, ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ। ਤੁਸੀਂ ਸਾਰਾ ਕੁਝ ਖਾ ਕੇ ਮੇਰੀ ਰੋਜੀ ਰੋਟੀ ਤੇ ਲੱਤ ਮਾਰੀ ਹੈ ਤੁਸੀਂ। ਮੈਂ ਹੁਣ ਕੀ ਕਰਾਂ?
ਅਤੇ ਬੇਨਤੀ ਕਰਾਂਗਾ, ਇਹ ਵੀਡੀਓ ਤੁਸੀਂ ਕਿਰਪਾ ਕਰਕੇ ਸ਼ੇਅਰ ਕਰਕੇ ਤੇ ਭਾਈ amritpal singh ਜੀ mehro ਨੇ, ਸਰਦਾਰ ਜਗਦੀਪ ਸਿੰਘ ਜੀ ਥਲੀ ਪੱਤਰਕਾਰ ਵੀਰ ਜੀ ਨੇ, ਸਿਮਰਜੋਤ ਸਿੰਘ ਜੀ ਮੱਕੜ, ਹਰਪ੍ਰੀਤ ਸਿੰਘ ਜੀ ਮਖੂ, ਵਰਜਿੰਦਰ ਸਿੰਘ ਜੀ ਪਰਵਾਨਾ, ਸ਼ਾਇਦ ਉਹ ਇਸ ਵਿਸ਼ੇ ਦੇ ਵਿੱਚ ਮੇਰੀ ਕੁਝ ਮਦਦ ਕਰਨ।